ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੀ ਚੌਥੀ ਕਾਰਵਾਈ ਦੇ ਦਿਨ ਅੱਜ ਬੀਤੀ ਦਿਨ ਪੇਸ਼ ਕੀਤੇ ਗਏ ਬਜਟ ਬਾਰੇ ਬੋਲਦਿਆਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਆਖਿਆ ਕਿ ਆਮ ਆਦਮੀ ਪਾਰਟੀ ਨੇ ਜਿਹੜੀਆਂ ਮੁੱਖ ਗਰੰਟੀਆਂ ਦਿੱਤੀਆਂ ਸੀ, ਉਹ ਬਜਟ ਦੇ ਵਿੱਚ ਨਜ਼ਰ ਨਹੀਂ ਆ ਰਹੀਆਂ ਨੇ। ਸਦਨ ਦੀ ਕਾਰਵਾਈ ਸ਼ੁਰੂ ਹੋਈ ਤਾਂ ਵਿਰੋਧੀ ਧਿਰ ਵੱਲੋਂ ਬੋਲਣ ਦਾ ਸਮਾਂ ਨਾ ਮਿਲਣ ਨੂੰ ਲੈ ਕੇ ਕਾਫੀ ਹੰਗਾਮਾ ਕੀਤਾ ਗਿਆ। ਇਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਸਪੀਕਰ ਨੇ ਆਖਿਆ ਕਿ ਹੁਣ ਸੰਦੀਪ ਜਾਖੜ ਨੂੰ ਛੱਡ ਕੇ ਜੋ ਵੀ ਕਾਂਗਰਸੀ ਰੌਲਾ ਪਾ ਰਹੇ ਨੇ, ਉਹਨਾਂ ਨੂੰ ਜਿਹੜਾ ਸੰਸਦ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਵੇ। ਦੱਸ ਦਈਏ ਕਿ ਇਸ ਵੇਲੇ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਕਿ ਹੁਣ ਕਾਂਗਰਸੀਆਂ ਵੱਲੋਂ ਲਗਾਤਾਰ ਵਿਧਾਨ ਸਭਾ ਦੇ ਵਿੱਚ ਰੌਲਾ ਪਾਉਣ ਨੂੰ ਲੈ ਕੇ ਸਪੀਕਰ ਵੱਲੋਂ ਜਿਹੜਾ ਕਾਂਗਰਸੀਆਂ ਨੂੰ ਹੁਣ ਬਾਹਰ ਕਰ ਦਿੱਤਾ ਗਿਆ। ਅਸੀਂ ਦੱਸ ਦਈਏ ਕਿ ਵਿਧਾਨ ਸਭਾ ਵਿੱਚੋਂ ਬਾਹਰ ਆਉਣ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ। ਇਸ ਦੌਰਾਨ ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਦਾ ਦਾਅਵਾ ਕੀਤਾ ਸੀ ਕਿ ਉਹ ਹੁਣ ਤੱਕ 40,000 ਤੋਂ ਵੱਧ ਭਰਤੀਆਂ ਕਰ ਚੁੱਕੇ ਨੇ। ਇਸ ਦੇ ਸਾਰੇ ਵੇਰਵੇ ਦਿੱਤੇ ਜਾਣੇ ਚਾਹੀਦੇ, ਦੱਸਿਆ ਜਾਣਾ ਚਾਹੀਦਾ ਹੈ ਕਿ ਕਿੰਨੇ ਪੰਜਾਬੀ ਤੇ ਗੈਰ ਪੰਜਾਬੀਆਂ ਨੂੰ ਭਰਤੀ ਜਿਹੜਾ ਇਸ ਦੇ ਵਿੱਚ ਕੀਤਾ ਗਿਆ। ਉੱਥੇ ਦੱਸ ਦਈਏ ਕਿ ਰਾਜਾ ਵੜਿੰਗ ਵੱਲੋਂ ਵੀ ਮਾਨ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ ਸੀ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਇੱਕ ਬਿੱਲ ਨੂੰ ਲੈ ਕੇ ਆਉਣਾ ਚਾਹੀਦਾ, ਅੱਜ ਤੋਂ ਬਾਅਦ ਬਾਹਰ ਦਾ ਕੋਈ ਵੀ ਪੰਜਾਬੀ ਇੱਥੇ ਆ ਕੇ ਨੌਕਰੀ ਨਹੀਂ ਕਰੇਗਾ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਨੇ ਆਪਣਾ ਚੁੱਕਿਆ ਹੋਇਆ ਕਰਜ਼ਾ ਤਾਂ ਦੱਸ ਦਿੱਤਾ ਹੈ, ਪਰ ਹਜੇ ਤੱਕ ਬੋਰਡਾਂ ਦਾ ਕਰਜ਼ਾ ਜਿਹੜਾ ਨਹੀਂ ਦੱਸਿਆ।
ਬੀਏਸੀ ਦੀ ਮੀਟਿੰਗ ਦੇ ਵਿੱਚ ਸਪੀਕਰ ਸਾਹਿਬ ਸੀ, ਗਵਰਨਮੈਂਟ ਦੇ ਵੱਲੋਂ ਸਾਹਿਬ ਬਲਕਾਰ ਸਿੰਘ ਸੀ, ਅਮਨ ਅਰੋੜਾ ਜੀ ਸਨ ਜੀ, ਆਪੋਜੀਸ਼ਨ ਵੱਲੋਂ ਮੈਂ ਸੀ, ਕਾਂਗਰਸ ਵੱਲੋਂ ਨਛੱਤਰਪਾਲ ਜੀ ਸਨ ਬਹੁਜਨ ਸਮਾਜ ਵੱਲੋਂ, ਡਾਕਟਰ ਸੁੱਖੀ ਜੀ ਸਨ Akali dal ਵੱਲੋਂ ਤੇ ਜੰਗੀ ਲਾਲ ਮਹਾਜਨ ਜੀ ਸਨ ਬੀਜੇਪੀ ਵੱਲੋਂ। ਇਹ ਬਕਾਇਦਾ ਤੌਰ ਸਪੀਕਰ ਸਾਹਿਬ ਨੇ ਕਮਿਟਮੈਂਟ ਦਿੱਤੀ, ਕਮਿਟਮੈਂਟ ਕਿ ਹਾਊਸ, ਮੈਂ ਉਹਨਾਂ ਨੂੰ ਬੇਨਤੀ ਕੀਤੀ ਜੀ, ਨਾ ਗਵਰਨਰ ਐਡਰੈਸ ਤੇ ਨਾ ਬਜਟ ਤੇ, ਇੱਕ ਸੈਸ਼ਨ ਦੇ ਵਿੱਚ ਕਿਸਾਂ ਕੰਮ ਚੱਲੇਗਾ ਜੀ? ਹੀ ਪ੍ਰੋਮਿਸਡ ਕਿ ਅਸੀਂ ਲੇਟ ਰਾਤ ਤੱਕ, ਜਦੋਂ ਤੱਕ 6 ਵਜੇ 7, ਸਾਰਿਆਂ ਨੂੰ ਟਾਈਮ ਦੇਵਾਂਗੇ। ਹੁਣ ਤੁਸੀਂ ਅੱਜ ਆ ਕੇ ਇੱਕੋ ਦਮ ਫੇਰ ਜਿਹੜਾ ਇੱਕ ਬਕਾਇਦਾ ਤੌਰ ਤੁਸੀਂ ਸਾਨੂੰ ਇੱਕ ਵੇਖੋ, it is the word, ਜੇ ਸਪੀਕਰ ਦੀ ਜ਼ੁਬਾਨ ਜਿਹੜੀ ਹੈ, ਜਿਹੜੀ ਇੱਕ ਅਸ਼ੋਰੈਂਸ ਹੈ ਟੂ ਆਲ ਦੀ ਕੁਲੀਗਸ, ਜੇ ਉਸ ਨੂੰ ਇਹ ਕੰਪਲਾਈ ਨਹੀਂ ਕਰਦੇ, ਫਿਰ whom should we believe? And ਬਕਾਇਦਾ ਤੌਰ ਅਸੀਂ ਹੁਣ ਉੱਤੇ ਗਏ ਸੀ, ਅਸੀਂ ਫੇਰ ਮੇਰੇ ਨਾਲ ਬਾਕੀ ਦੇ ਮੈਂਬਰ ਵੀ ਉੱਥੇ ਗਏ ਨੇ ਐਂਡ he has accepted ਕਿ okay, let me go there, ਮੈਂ ਮੌਕਾ ਦੇਣਾ ਬੋਲਣ ਦਾ। ਹੁਣ ਸਾਨੂੰ ਇਹਨਾਂ ਨੇ ਬਾਹਰ ਰੱਖ ਲਿਆ। ਆ ਗੁਰਜੀਤ ਸਿੰਘ ਰਾਣਾ ਜੀ ਮੇਰੇ ਨਾਲ ਨੇ, ਸ਼ਾਹਕੋਟ ਜੀ ਮੇਰੇ ਨਾਲ ਨੇ, ਰਾਜਕੁਮਾਰ ਜੀ ਮੇਰੇ ਨਾਲ ਨੇ। ਬਕਾਇਦਾ ਤਾਂ ਹੁਣ ਨਛੱਤਰਪਾਲ ਜੀ ਗਏ ਸੀ, ਇਹ ਅਲੀ ਸਾਹਿਬ ਗਏ ਸੀ, ਸੁੱਖੀ ਜੀ ਗਏ ਸੀ। ਅਸੀਂ ਗੱਲ ਕਹੀ, ਜਦੋਂ ਤੁਸੀਂ ਜਿਹੜਾ ਪ੍ਰੋਮਿਸ ਕੀਤਾ, ਜੇ ਨਹੀਂ ਤੁਸੀਂ ਬਹੁਤਾ ਚਿਰ ਬਹਿ ਸਕਦੇ, ਤੁਹਾਨੂੰ ਕਈ ਵਾਰ ਕੋਈ ਫਿਜ਼ੀਕਲ ਪ੍ਰੋਬਲਮ ਆਉਂਦੀ ਹੈ, ਰੋੜੀ ਜੀ ਨੂੰ ਘੁਲਾ ਦਿਓ, 2 ਘੰਟੇ ਉਹ ਬਹਿ ਜਾਣਗੇ ਤੁਹਾਡੀ ਕੁਰਸੀ ਤੇ।
ਪਰ ਬਾਜਵਾ ਜੀ, ਉਹ ਕਹਿੰਦੇ ਕਿ ਸਾਰੀ ਕਾਂਗਰਸ ਦਾ ਟਾਈਮ ਬਾਜਵਾ ਹੋਰਾਂ ਨੇ ਲੈ ਲਿਆ, ਅਸੀਂ ਦੇ ਨਹੀਂ ਸਕਦੇ ਵੜਿੰਗ ਹੋਰਾਂ ਨੂੰ, ਸਾਫ਼ ਤੌਰ ਤੇ ਸਪੀਕਰ ਬੋਲਦੇ ਨੇ।
ਤੁਸੀਂ ਮੈਨੂੰ ਇੱਕ ਮੇਰੀ ਗੱਲ ਸੁਣ ਲਓ, ਜਦੋਂ ਸਾਨੂੰ ਅਸ਼ੋਰੈਂਸ ਦਿੱਤੀ ਸਪੀਕਰ ਸਾਹਿਬ ਨੇ ਕਿ ਭਾਵੇਂ 6 ਵਜੇ ਤੱਕ ਹਾਊਸ ਚੱਲੇ, ਅਸੀਂ ਹਾਊਸ ਚਲਾਵਾਂਗੇ, ਤੁਹਾਡੇ ਸਾਰੇ ਸਪੀਕਰਸ ਨੂੰ ਟਾਈਮ ਦਿੱਤਾ ਜਾਏਗਾ। ਐਂਡ ਅੰਦਰ ਵੀ he is committed, he said okay, ਮੈਨੂੰ ਹਾਊਸ ਕਨਵੀਨ ਕਰ ਲੈਣ ਦਿਓ। ਤੇ ਵੇਖੋ, ਸਾਨੂੰ ਇੱਥੇ ਰੋਕ ਲਿਆ, ਲੀਡਰ ਆਫ the opposition ਬਾਹਰ ਰੋਕ ਲਿਆ।
ਹੁਣ ਤੁਹਾਡੇ ਕਿੰਨੇ ਕਿੰਨੇ ਐਮਐਲਏ ਅੰਦਰ ਆ ਤੁਹਾਡੇ?
ਕਿਆ ਨੇਮ ਵੀ ਕੀਤਾ ਗਿਆ ਜੀ?
ਇਹ ਨੇਮ ਤੇ ਕੀਤਾ ਪੰਜ ਚਾਰ ਅੰਦਰ ਆ ਗਏ ਨੇ ਕਿੱਧਰ? ਅੱਛਾ, ਪੰਜ ਚਾਰ ਸਨ ਜੀ, ਪਤਾ ਨਹੀਂ ਹੁਣ ਕਿਹੜਾ ਕਿਹੜਾ।
ਕਿੰਨੇ ਐਮਐਲਏ ਤੁਹਾਡੇ ਅੰਦਰ ਹੈ ਜੀ?
ਅਨਿਲ।
ਉੱਥੇ ਰਾਜਾ ਵੜਿੰਗ ਜੀ ਅੰਦਰ ਸਨ, ਮੇਰਾ ਖਿਆਲ ਉਹਦੇ ਵਿੱਚ ਪਾੜਾ ਸਾਹਿਬ ਅੰਦਰ ਨੇ, ਵਿਕਰਮ ਚੌਧਰੀ ਉੱਥੇ, ਬਾਬਾ ਹੈਨਰੀ ਜੀ ਉੱਥੇ ਨੇ। ਮੇਰੇ ਖਿਆਲ ਸੁਖ ਸਰਕਾਰੀਆ ਹੋ ਸਕਦਾ ਹੈ। ਉਹ ਬਕਾਇਦਾ ਤੋਂ ਅਸੀਂ ਗੱਲ ਕਰਕੇ ਆਏ ਹਾਂ and we came with them. ਅਸੀਂ ਆਏ ਤੇ ਇੱਥੇ ਇਹਨਾਂ ਦਰਵਾਜ਼ੇ ਬੰਦ ਕਰ ਦਿੱਤੇ।
ਬਿਲਕੁਲ ਸਾਹਮਣੇ।